ਰਾਧੇ ਕ੍ਰਿਸ਼ਨ, ਰਾਧੇ ਕ੍ਰਿਸ਼ਨ, ਰਾਧੇ ਕ੍ਰਿਸ਼ਨ। Punjab Hub News ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਪ੍ਰਾਚੀਨ ਹਰਿ ਮੰਦਰ ਅਰਬਨ ਅਸਟੇਟ ਬਟਾਲਾ ਵਿਖੇ ਰਾਧਾ ਜਨਮ ਅਸ਼ਟਮੀ ਤੇ ਰਾਧਾ ਰਾਣੀ ਦਾ ਜਨਮ ਉਤਸਵ ਸ਼ਰਧਾ ਅਤੇ ਭਗਤੀ ਭਾਵਨਾ ਦੇ ਨਾਲ ਮਨਾਇਆ। ਰਾਧੇ ਰਾਧੇ ਦੇ ਜੈਕਾਰੇ ਨਾਲ ਗੂੰਜਿਆ ਹਰਿ ਮੰਦਰ ਅਰਬਨ ਅਸਟੇਟ ਬਟਾਲਾ। ਮੰਦਰ ਕਮੇਟੀ ਵੱਲੋਂ ਵਿਧੀਵਤ ਪੂਜਾ ਅਰਚਨਾ ਅਤੇ ਜਨਮ ਉਤਸਵ ਸੰਬੰਧੀ ਧਾਰਮਿਕ ਕਰਮ ਕਰਵਾਏ ਗਏ। ਰਾਧਾ ਕ੍ਰਿਸ਼ਨ ਜੀ ਦੀ ਸੁੰਦਰ ਸਜਾਵਟ ਕੀਤੀ ਗਈ, ਜਿਸ ਨੇ ਸੰਗਤਾਂ ਦੇ ਦਿਲ ਨੂੰ ਭਗਤੀ ਰੰਗ ਵਿੱਚ ਰੰਗ ਦਿੱਤਾ। ਕੀਰਤਨ ਮੰਡਲੀ ਵੱਲੋਂ ਗਾਏ ਗਏ ਭਜਨਾਂ ਨਾਲ ਮਾਹੌਲ ਹੋਰ ਵੀ ਭਾਵਪੂਰਨ ਹੋ ਗਿਆ ਤੇ ਸ਼ਰਧਾਲੂਆਂ ਨੇ ਮੰਤਰ ਮੁਗਧ ਹੋ ਕੇ ਭਗਤੀ ਦਾ ਆਨੰਦ ਲਿਆ। ਮੰਦਰ ਕਮੇਟੀ ਵੱਲੋਂ ਮੰਦਿਰ ਦੇ ਪੁਜਾਰੀ ਸ਼੍ਰੀ ਸਤਿੰਦਰ ਕੁਮਾਰ ਆਚਾਰਿਆ ਜੀ ਅਤੇ ਹੋਰ ਵੱਖ-ਵੱਖ ਸੇਵਾਦਾਰਾਂ ਨੂੰ ਰਾਧਾ ਕ੍ਰਿਸ਼ਨ ਮਹਾਰਾਜ ਜੀ ਦੀ ਹਜ਼ੂਰੀ 'ਚ ਸਰੋਪਾ ਪਾ ਕੇ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਉੱਥੇ ਹੀ ਮੰਦਰ ਕਮੇਟੀ ਦੇ ਲੇਡੀਜ਼ ਜਥੇ ਵੱਲੋਂ ਵੀ ਮਹਿਲਾ ਮੰਡਲ ਤੋਂ ਆਈ ਹੋਈ ਭਜਨ ਕੀਰਤਨ ਮੰਡਲੀ ਨੂੰ ਵੀ ਸਰੋਪਾ ਪਾ ਕੇ ਮੰਦਿਰ ਦੀ ਯਾਦਗਾਰੀ ਫੋਟੋ ਦੇ ਕੇ ਸਨਮਾਨਿਤ ਕੀਤਾ। ਆਈ ਹੋਈ ਸੰਗਤ ਲਈ ਮੰਦਰ ਕਮੇਟੀ ਦੇ ਮੁੱਖ ਸੇਵਾਦਾਰ ਸ਼੍ਰੀ ਸੰਜੀਵ ਕੁਮਾਰ ਜੀ ਅਤੇ ਬੇਰਿੰਗ ਯੂਨੀਅਨ ਕ੍ਰਿਸਚਨ ਕਾਲਜ ਦੇ ਪ੍ਰਿੰਸੀਪਲ ਸ਼੍ਰੀ ਅਸ਼ਵਨੀ ਕਾਂਸਰਾ ਜੀ ਵੱਲੋਂ ਮੰਦਰ ਕਮੇਟੀ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਪੰਡਿਤ ਆਚਾਰਿਆ ਸਤਿੰਦਰ ਕੁਮਾਰ ਜੀ ਵੱਲੋਂ ਰਾਧਾ ਰਾਣੀ ਦੇ ਜਨਮ ਉਤਸਵ ਬਾਰੇ ਵਿਸਥਾਰਪੂਰਵਕ ਦੱਸਿਆ ਗਿਆ। ਆਓ ਸੁਣਦੇ ਹਾਂ ਮੰਦਿਰ ਦੇ ਮੁੱਖ ਸੇਵਾਦਾਰਾਂ ਅਤੇ ਪੰਡਿਤ ਜੀ ਦੀ ਜ਼ੁਬਾਨੀ। ਰਾਧੇ ਰਾਧੇ।
ਸੰਜੀਵ ਜੀ ਨੇ ਅੱਜ ਸਰੋਪਾ ਦੇ ਕੇ ਬਹੁਤ ਸਨਮਾਨ ਕੀਤਾ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਪਰ ਇਹ ਖੁਸ਼ੀ ਦਾ ਸ਼੍ਰੇਅ ਜਿਹੜਾ ਮੇਰੀ ਸਾਰੀ ਸੰਗਤ ਨੂੰ ਜਾਂਦਾ ਹੈ ਕਿ ਮੈਂ ਆਪਣੀ ਸੰਗਤ ਦੇ ਨਾਲ ਹੀ ਹੈ। ਮੰਦਰ 'ਚ ਮੇਰੀ ਸੰਗਤ ਮੇਰੇ ਨਾਲ ਆ ਤੇ ਮੈਂ ਮੰਦਰ 'ਚ ਹਾਂ। ਮੈਨੂੰ ਬਹੁਤ ਮਾਣ ਆਪਣੀ ਸੰਗਤ ਤੇ, ਤੇ ਜੋ ਵੀ ਫੈਸਲਾ ਕਰਨਾ ਮੇਰੀ ਸੰਗਤ ਖੁਸ਼ੀ ਖੁਸ਼ੀ ਮੇਰੇ ਨਾਲ ਸ਼ੇਅਰ ਕਰਦੀ ਹੈ। ਰਾਧੇ ਰਾਧੇ।
ਲਾਲ ਕੀ ਜੈ, ਸ਼੍ਰੀ ਰਾਧਾ ਰਾਣੀ ਸਰਕਾਰ ਕੀ ਜੈ, ਸ਼੍ਰੀ ਕੁੰਜ ਬਿਹਾਰੀ ਲਾਲ ਕੀ ਜੈ। ਬੋਲੋ ਵਰਿੰਦਾਵਨ ਬਿਹਾਰੀ ਲਾਲ ਕੀ ਜੈ। ਜਿਸ ਤਰ੍ਹਾਂ ਅਸੀਂ ਜਨਮ ਅਸ਼ਟਮੀ ਬੜੇ ਧੂਮਧਾਮ ਨਾਲ ਮਨਾਈ ਸੀ, ਉਸੇ ਤਰ੍ਹਾਂ ਅਸੀਂ ਰਾਧਾ ਅਸ਼ਟਮੀ ਉਨੀ ਹੀ ਧੂਮਧਾਮ ਦੇ ਨਾਲ, ਬਹੁਤ ਭਗਤ, ਜਨਤਾ, ਸਰਕਾਰ, ਹਰ ਤਰ੍ਹਾਂ ਦੇ ਨਾਲ ਲੋਕ ਜੁੜੇ ਹਨ ਸਾਡੇ ਨਾਲ। ਸਾਨੂੰ ਬਹੁਤ ਸਾਰੀਆਂ ਜਥੇਬੰਦੀਆਂ ਸਪੋਰਟ ਵੀ ਕਰਦੀਆਂ ਹਨ। ਬਹੁਤ ਸਾਰੇ ਭਗਤ ਮੇਰੇ ਨਾਲ, ਤਰੁਣ ਜੀ ਖਲੋਤੇ ਨੇ, ਮੇਰੇ ਨਾਲ ਸੰਜੀਵ ਜੀ ਖਲੋਤੇ ਨੇ, ਪੰਡਤ ਜੀ ਹਨ। ਇਹ ਸਾਰਿਆਂ ਦਾ ਇੱਕ ਸੰਯੁਕਤ ਐਫਰਟ ਹੈ, ਜਿਨ੍ਹਾਂ ਨੇ ਮਿਲ ਕੇ ਅੱਜ ਦਾ ਇਹ ਲੰਗਰ ਆਰਗੇਨਾਈਜ਼ ਕੀਤਾ ਹੈ। ਔਰ ਬਾਰਿਸ਼ ਹੈ ਚਾਹੇ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਵੀ ਲੰਗਰ ਸਾਡੇ ਕੋਲ ਹੈ, ਅਸੀਂ ਅਗਾਂਹ ਜਾ ਕੇ, ਤਾਂ ਕਿ ਇਹ ਪਬਲਿਕ ਦੇ ਮੂੰਹ ਤੱਕ ਪਵੇ। ਬਾਰਿਸ਼ ਕਰਕੇ ਇਨਕਨਵੀਨੀਅੰਸ ਜ਼ਰੂਰ ਹੋਈ ਹੈ ਮੰਦਰ ਨੂੰ, ਲੇਕਿਨ ਭਗਤਾਂ ਦਾ ਆਣਾ ਇੱਥੇ ਲੱਗਿਆ ਹੈ। ਉਮੀਦ ਕਰਾਂਗੇ ਭਗਤ ਆਉਂਦੇ ਰਹਿਣਗੇ ਅਤੇ ਉਸ ਰਾਧਾ ਰਾਣੀ ਸਰਕਾਰ ਦੀ ਜਿਹੜੀ ਕਿਰਪਾ ਹੈ, ਉਹਨਾਂ ਦੀ ਜਿਹੜੀ ਦਇਆ ਦ੍ਰਿਸ਼ਟੀ ਹੈ, ਉਹ ਸਾਰੇ ਭਗਤਾਂ ਉੱਤੇ ਬਣੀ ਰਹੇਗੀ। ਉਸ ਉਮੀਦ 'ਚ ਅਸੀਂ ਅੱਜ ਦਾ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ।
ਸਰ, ਲੇਡੀਜ਼ ਨੇ ਸਤਸੰਗ ਵੀ ਕੀਤਾ, ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ।
ਸਾਡਾ ਇੱਕ ਲੇਡੀਜ਼ ਦਾ ਜੱਥਾ ਹੈ ਜੀ ਇਸ ਮੰਦਰ ਦਾ, ਪ੍ਰਬੰਧਕ ਕਮੇਟੀ ਦਾ ਪਾਰਟ ਹੈ ਉਹ ਵੀ। ਉਹ ਵੀ ਮੰਦਰ ਵਾਸਤੇ ਬਹੁਤ ਹੀ ਯੋਗਦਾਨ, ਚਾਹੇ ਉਹ ਫਾਈਨੈਂਸ਼ੀਅਲ ਯੋਗਦਾਨ ਕਹੋ, ਚਾਹੇ ਉਹ ਮੰਦਰ ਦੇ ਕੰਮਕਾਜ 'ਚ ਹੈਲਪ ਕਰਨ ਦਾ ਸਹਿਯੋਗ ਕਹੋ, ਉਹ ਵੀ ਬਹੁਤ ਐਕਟਿਵਲੀ ਪਾਰਟੀਸਪੇਟ ਕਰਦੇ ਨੇ। ਹਮੇਸ਼ਾ ਉਹ ਰੌਣਕ ਲਗਾ ਕੇ ਰੱਖਦੇ ਨੇ। ਜਨਮ ਅਸ਼ਟਮੀ ਤੇ ਵੀ ਉਹ ਕਰਦੇ ਹਨ ਕੀਰਤਨ, ਸ਼ਿਵਰਾਤਰੀ ਹੈ, ਰਾਧਾ ਅਸ਼ਟਮੀ ਹੈ, ਅੱਜ ਵੀ ਉਹਨਾਂ ਨੇ ਸਵੇਰੇ 11 ਤੋਂ 2 ਘੰਟੇ ਦਾ ਕੀਰਤਨ ਕੀਤਾ। ਉਸ ਦੇ ਨਾਲ ਜਿਹੜੀਆਂ ਵੀ ਇਸ ਕਲੋਨੀ ਦੀਆਂ ਜਾਂ ਕਲੋਨੀ ਦੇ ਨਜ਼ਦੀਕ ਕਲੋਨੀਆਂ ਦੀਆਂ ਹੋਰ ਵੀ ਔਰਤਾਂ ਇਹਦੇ ਨਾਲ ਜੁੜੀ ਦੀਆਂ ਹਨ, ਉਹ ਵੀ ਵੱਧ ਚੜ੍ਹ ਕੇ ਪਾਰਟੀਸਪੇਟ ਕਰਦੀਆਂ ਹਨ ਅਤੇ ਮੰਦਰ 'ਚ ਖੂਬ ਰੌਣਕ ਲੱਗਦੀ ਹੈ। ਰਾਧਾ ਰਾਣੀ ਸਰਕਾਰ ਦੀ ਬਹੁਤ ਅਪਾਰ ਕਿਰਪਾ ਹੈ। ਸਨਮਾਨਿਤ ਤਾਂ ਮੈਂ ਸਮਝਣਾ ਕਿ ਪ੍ਰਭੂ ਕੋਲੋਂ ਹੋਣਾ ਚਾਹੀਦਾ ਹੈ, ਲੇਕਿਨ ਫਿਰ ਵੀ ਕਿਹਾ ਜਾਂਦਾ ਵੀ ਕਿਸੇ ਨੂੰ ਵੀ ਮੋਟੀਵੇਟ ਕਰਨ ਵਾਸਤੇ, ਪ੍ਰੋਤਸਾਹਿਤ ਕਰਨ ਵਾਸਤੇ ਥੋੜ੍ਹੀ ਜਿਹੀ ਸ਼ਲਾਘਾ ਜਿਹੜੀ ਹੈ ਉਹ ਜ਼ਰੂਰ ਹੈ। ਆਦਮੀ ਦੀ ਕਿਤੇ ਨਾ ਕਿਤੇ ਲੋੜ ਵੀ ਹੈ। ਸਾਡੇ ਅੰਦਰ ਇੱਕ ਭਾਵਨਾ ਹੁੰਦੀ ਹੈ ਕਿ ਅਸੀਂ ਜੋ ਵੀ ਕੁਝ ਕਰੀਏ, ਉਹਦੀ ਰੈਕੋਗਨੀਸ਼ਨ ਮਿਲਣੀ ਚਾਹੀਦੀ ਹੈ। ਅਸੀਂ ਸੇਵਾਦਾਰਾਂ ਦੀਆਂ ਉਸ ਭਾਵਨਾਵਾਂ ਨੂੰ ਸਨਮਾਨਿਤ ਕਰਨ ਵਾਸਤੇ, ਉਹਨੂੰ ਰੈਕੋਗਨਾਈਜ਼ ਕਰਨ ਵਾਸਤੇ ਅੱਜ ਦਾ ਜਿਹੜਾ ਸਨਮਾਨਿਤ ਸਮਾਰੋਹ ਕੀਤਾ ਹੈ, ਉਹ ਸਾਰੇ ਸੇਵਾਦਾਰ ਜਿਹੜੇ ਜੀਓ ਜਾਨ ਦੇ ਨਾਲ, ਤਨ ਮਨ ਦੇ ਨਾਲ ਇਸ ਮੰਦਰ ਨਾਲ ਜੁੜੇ ਹਨ, ਇਸ ਮੰਦਰ ਦੀ ਸੇਵਾ ਕਰਦੇ ਹਨ, ਅਸੀਂ ਉਹਨਾਂ ਨੂੰ ਸਨਮਾਨਿਤ ਗਰਵ ਮਹਿਸੂਸ ਕਰਦੇ ਹਾਂ ਕਿ ਉਹਨਾਂ ਨੇ ਅੱਛਾ ਕੰਮ ਕਰ ਰਹੇ ਹਨ। ਜਿਹੜਾ ਵੀ ਕੋਈ ਅੱਛਾ ਕੰਮ ਕਰ ਰਿਹਾ ਉਹਨੂੰ, ਹਾਲਾਂਕਿ ਪ੍ਰਭੂ ਦੀ ਨਜ਼ਰਾਂ 'ਚ ਤਾਂ ਹਮੇਸ਼ਾ ਹੀ ਸਨਮਾਨਿਤ ਹੁੰਦੇ ਨੇ, ਪਰ ਸਾਡੀ ਪ੍ਰਬੰਧਕ ਕਮੇਟੀ ਦੀ ਵੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਅਤੇ ਉਹਨਾਂ ਸੇਵਾਵਾਂ ਨੂੰ ਰੈਕੋਗਨਾਈਜ਼ ਕੀਤਾ ਜਾਵੇ।
ਅੱਜ ਦਾ ਜਿਹੜਾ ਇਹ ਰਾਧਾ ਰਾਣੀ ਦੇ ਜਨਮ ਦਿਨ 'ਤੇ ਲੰਗਰ ਕੀਰਤਨ ਹੋਇਆ, ਇਹ ਸਾਰਾ ਮਹਿਲਾ ਮੰਡਲ ਵੱਲੋਂ। ਇਹ ਜਿਹੜਾ ਲੰਗਰ ਹੈ, ਇਹ ਸਾਰੇ ਸ਼ਹਿਰ ਦੇ ਸੇਵਾਦਾਰਾਂ ਵੱਲੋਂ ਜਾਂ ਮੇਰੇ ਵੱਡੇ ਬਾਊ ਜੀ ਵੱਲੋਂ, ਭਗਤਾਂ ਵੱਲੋਂ ਸਹਿਯੋਗ ਦੇ ਨਾਲ ਇਹ ਸਾਰਾ ਕਾਰਜ ਹੋਇਆ। ਅੱਜ ਜਿਹੜਾ ਇਹ ਲੰਗਰ ਲੱਗਾ, ਇਹ ਸ਼੍ਰੀ ਰਾਧਾ ਰਾਣੀ ਜੀ ਦੇ ਜਨਮ ਦਿਵਸ ਤੇ ਲੱਗਾ ਤੇ ਇਹ ਜਿਹੜੇ ਅੱਜ ਭਗਤਾਂ ਨੂੰ ਸਨਮਾਨਿਤ ਕੀਤਾ ਗਿਆ, ਇਹ ਮੰਦਿਰ ਕਮੇਟੀ ਦੇ ਵੱਲੋਂ ਸਹਿਯੋਗ ਦੇ ਨਾਲ ਕੀਤਾ ਗਿਆ। ਤੇ ਮੰਦਿਰ ਕਮੇਟੀ ਚਾਹੁੰਦੀ ਹੈ ਕਿ ਇਸ ਦੇ ਵਿੱਚ ਵੱਧ ਤੋਂ ਵੱਧ ਜਿੰਨੇ ਵੀ ਸੇਵਾਦਾਰ ਹਾਜ਼ਰ ਹੋਣ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏ ਕਿ ਤਾਂ ਕਿ ਸਾਰੇ ਵਿੱਚ ਤਨ ਮਨ ਧਨ ਦੇ ਨਾਲ ਸੇਵਾ ਕਰਨ। ਬੋਲੋ ਰਾਧਾ ਰਾਣੀ ਸਰਕਾਰ ਕੀ ਜੈ।
श्री राधा रानी सरकार की जय। मैं आचार्य सत्येंद्र कुमार, श्री हरि मंदिर अरबन स्टेट मंदिर का पुजारी। आज का बहुत ही शुभ दिन है, जिसको हम सभी राधाष्टमी के नाम से जानते हैं। पराम्बा माँ भगवती श्री राधा रानी का जन्म प्रातःकाल बेला में वृषभानु जी जब सरोवर में गए तो वहाँ पर उनको एक दिव्य नील कमल मिला और नील कमल में एक दिव्य ज्योति राधा रानी स्वरूप उस नील कमल में थी। तो वृषभानु जी ला करके और अपनी पत्नी जी को जैसे ही उन्होंने दिया, वह पुत्री रत्न में परिवर्तित हो गई और राधा रानी का ऐसे प्रादुर्भाव हुआ। इस प्रादुर्भाव को देख करके, ऐतिहासिक कथा को लेकर के हम हर वर्ष इस दिन और इस पर्व पर राधा रानी का जन्मदिन हम मनाते हैं। राधा रानी सरकार की जय।